ਆ ਜੂਗਾ ਤਾਂ ਕਿਵੇਂ ਆ? ਓਏ ਨੋਨੀ,
ਉਹ ਤੋਂ ਜ਼ਿਆਦਾ ਨਹੀਂ ਲੱਗਣਾ, ਉਹ ਬਣਾ ਯਾਰ।
ਲਓ ਵੀ ਮਿੱਤਰੋ, ਤਵੀਆਂ ਪਾ ਕੇ ਦੇਖਦੇ ਆਪਾਂ। ਵੀਹ ਤਵੀਆਂ ਦਾ ਸੈੱਟ ਆ, ਓਰੀਜਨਲ ਜ਼ੀਰੋ ਮੀਟਰ jhondeere ਆ। ਸਾਢੇ ਪੰਜ ਘੰਟੇ ਚੱਲਿਆ, ਕੋਈ ਮੋਡੀਫਿਕੇਸ਼ਨ ਨਹੀਂ ਹੋਈ, ਕੋਈ ਗਰਮ ਗੁਰਮ ਨਹੀਂ ਕੀਤਾ ਇਹਨੂੰ ਹਜੇ ਤੱਕ, ਰਮਾ ਵੀ ਨਹੀਂ ਹੋਇਆ ਸ਼ੌਂਕ ਨਾਲ। ਤੇ ਵੀਹ ਤਵੀਆਂ ਦਾ ਸੈੱਟ ਪਾ ਕੇ ਦੇਖਦੇ ਆ ਸਾਰੇ ਗੇਅਰਾਂ 'ਚ ਕਿਹੜੇ ਕਿਹੜੇ ਗੇਅਰ 'ਚ ਖਿੱਚਦਾ, ਤੇ ਇਹ ਤੋਂ ਬਾਅਦ ਮੋਡੀਫਿਕੇਸ਼ਨ ਕਰਵਾ ਕੇ ਫੇਰ ਤੁਹਾਨੂੰ ਦੱਸਾਂਗੇ ਕਿਹੜੇ ਕਿਹੜੇ ਗੇਅਰ 'ਚ ਖਿੱਚਦਾ। ਉਹ ਤਾਂ ਵਾਹਿਆ ਪਿਆ ਓਏ।
ਵੀ ਵੀਰੇ ਆਈ ਹਾਂ
ਇੱਧਰ ਕਰ ਲਾ ਮੇਰਾ ਵੀਰ, ਇੱਧਰ ਕਰ ਲਾ। ਉਹ ਪਹਿਲਾ ਵਾਹਣ ਵਾਹਿਆ ਹੋਇਆ, ਨਾਰਮਲ ਵਾਹੀ ਕੀਤੀ ਹੋਈ ਹੈ ਨਾ। ਤੇ ਅੱਜ ਆਪਾਂ ਥੋੜੀ ਸ਼ੌਂਕ ਦੇ ਦੰਦ ਪਾਉਣੇ ਆ ਉਰੇ। ਸ਼ੌਂਕ ਦੇ ਦੰਦ ਪਾਉਣ ਨੂੰ ਨੋਨੀ ਨੂੰ ਸੱਦਿਆ ਸੀ, ਲਖਵਿੰਦਰ ਮਾਨ ਨੂੰ, ਐਮਾਜ਼ੋਨ ਦਾ ਹੈਡ।
ਯੈਸ ਬੌਸ।
ਰੁਕ ਜੋ, ਸਾਡੇ ਸ਼ਾਗਿਰਦ ਆਉਂਦੇ ਨੇ, ਖੋਲ ਲਈਏ।
ਫਿਕਰ ਤੋਂ ਪੱਠੇ ਆ ਗਏ ਓਏ।
ਐਂ ਕਰ ਨੋਨੀ, ਉੱਥੇ ਬੈਕ ਲਾਈ, ਉਹਦੇ ਉਹਦੇ ਨਾਲ ਬੈਕ ਲਾ ਲਾ, ਕੱਢਣੀ ਸੌਖੀ ਆ।
ਇੱਥੇ ਹੀ ਕਰ ਦਾਂਗੇ।
ਇੱਥੇ ਤਾਂ ਉੱਤੋਂ ਡੱਪ ਜੂ, ਉੱਥੇ ਅੜੂਗਾ ਟਾਇਰ।
ਕੀ ਕਰਨਾ?
ਟਾਇਰ ਨਹੀਂ ਖੋਲਣੇ ਚਾਹੀਦੇ, ਲਾਉਣੀਆਂ
ਅਹੀਂ ਠੀਕ ਆ, ਸੰਗਲ ਨਹੀਂ ਲਾਏ, ਬਸ ਅਸੀਂ ਪਾਟਾ ਮਾਰਨਾ ਤੇ ਟਾਇਰ ਉੱਤੇ ਹੋ ਜਾਂਦੇ ਆ।
ਆਈਂ ਲਾ ਦੇ ਕਹਿੰਦਾ।
ਆ ਲਾਦਾ
ਕੱਢੀ ਉਧਰੋਂ ਥੱਲੇ ਵਾਲੀ, ਪੈਰ ਪਰਾਂ ਰੱਖੀ।
ਵੀਡੀਓ ਦਾ ਬਣਾ ਲਾ।
ਵੀਡੀਓ ਤਾਂ ਬਣੀ ਜਾਂਦੀ, ਤੂੰ ਪੈਰ ਪਰਾਂ ਰੱਖ, ਇਹੋ ਜੀ ਬਣੂ ਵੀਡੀਓ ਤੇਰੀ।
ਚੱਲਾਂ।
ਚੱਲ
ਹਾਂਜੀ, ਆ ਥੱਲੇ ਸਿੱਟ ਲਈ।
ਆਪੇ ਆ ਜਾਊਗਾ ਤਾਂ। ਕਿਵੇਂ ਆ?
ਇੰਨਾ ਯਾਰ ਲੈਫਟ ਵੀ ਕਰ।
ਹੱਲੇ ਕਰਨੀ ਸੀ। ਉਹ ਲੈਫਟ ਇਹ ਕਹਿੰਦਾ ਮਾੜਾ ਪਿੱਛੇ ਤੱਕ।
ਬਸ ਇੱਥੇ ਹੀ ਆਓ। ਤੂੰ ਦੇਖਦਾ ਨਹੀਂ ਹੁੰਦਾ ਹੁਣ ਓਏ?
ਹੈ ਨਾ?
ਠੀਕ ਆ, ਤੇ ਦੇਖ ਵੀ ਜਾਂਦਾ ਅੱਗੇ ਬਾਹਰ ਮਾਰਦਾ
ਚਲੋ
ਸੇਮੇ ਗੇਰ ਚ ਪਾਲੀ।
ਓਰੀਜਨਲ ਚਲਾ ਕੇ ਦੇਖਦੇ ਹਾਂ, ਬਿਲਕੁਲ ਓਰੀਜਨਲ, ਤੇ ਮੋਡੀਫਿਕੇਸ਼ਨ ਤੋਂ ਬਾਅਦ ਵੀ ਤੁਹਾਨੂੰ ਦਿਖਾਵਾਂਗੇ ਤਜਰਬਾ ਇਹਦਾ। ਆਹੀ ਵਾਹਣ ਚ ਛੱਬੀ ਨੂੰ ਮੋਡੀਫਿਕੇਸ਼ਨ ਕਰਾਉਣਾ ਆਪਾਂ, ਸਤਾਈ ਜਾਂ ਅਠਾਈ ਨੂੰ ਤੁਹਾਨੂੰ ਦਿਖਾ ਦਾਂਗੇ ਜੋ ਪੰਪ ਪੰਪ ਫਿੱਟ ਕਰਤਾ। ਨੋਨੀ ਓਏ, ਗੇਅਰ ਵੀ ਤੁਹਾਨੂੰ ਦੱਸਾਂਗੇ ਨਾਲ। ਲੈਫਟ ਚੱਕ ਲਾ ਮਾੜੀ ਮੋਟੀ, ਗਾਸ ਲਾ ਕਿੱਲੀ ਜੇ।
ਚੱਲ।
ਨੋਨੀ, ਕਿਹੜਾ ਗੇਅਰ ਲਾਇਆ ਬਾਈ ਜੀ?
ਵੀ ਪਹਿਲਾਂ।
ਵੀਹ ਵਨ ਨਾਲ ਲਾ, ਟੂ ਲਾ ਲਾ। ਸਿਖਾਉਣਾ ਮੈਂ ਚੱਕਰ ਇੱਕ ਦੱਸ ਦੇ ਕਿਹੜੇ ਲਾਏਗਾ, ਕਿੰਨੇ ਚੱਕਰ ਕਰੇਗਾ
ਉਹ ਖੜ ਜਾ, ਸਾਈਡਿੰਗ ਦਾ
ਬਾਈ ਜੀ, ਕਿੰਨੇ ਕਰੋਗੇ?
ਆਇਆ ਪਾਉਣਾ। ਉਹ ਬੀ ਲਾਈਏ, ਬੀ ਟੂ ਆ, B to ਲਾਇਆ ਸੀ।
B two, B two ਖੜ ਜਾ, ਬੀ ਟੂ ਲਾ ਲਾ ਇਹਦੇ।
ਆ ਲਾ ਬੀ ਟੂ ਲਾਤਾ। ਕਿੰਨਾ? ਸਤਾਰਾਂ ਸੌ ਚੱਕਰ।
ਸਤਾਰਾਂ ਸੌ ਚੱਕਰ ਆ।
ਹਟ ਜਾ,
ਖੜ ਜਾ, ਵੀ ਬੀ ਥ੍ਰੀ ਲਾ ਕੇ ਦਿਖਾ ਦਈਏ।
ਸਾਰੇ ਲਾਲਾ ਦੇਖ ਲਈਏ।
ਮੈਂ ਹਟ ਜਾ ਬਈ,
ਮਾੜ ਮਾੜਾ ਲੈਣ ਚ ਤਾਂ ਜਾ, ਫੇਰ ਹੀ ਜ਼ੋਰ, ਫੇਰ ਹੀ ਤਵੀਆਂ ਚ ਮਿੱਟੀ ਫਸੂ।
ਉਹ ਫਸਲ ਲੱਗ ਗਈ, ਇਹਦਾ ਵਾਧੂ ਆ। ਬੀ ਟੂ ਦਾ ਕੋਈ ਪ੍ਰੋਬਲਮ ਨਹੀਂ।
ਆਉਣ ਲੱਗੇ ਥ੍ਰੀ ਲਾ ਲਈ,
ਆਵੇ ਲਾ ਵੀ ਤਾਰੇ ਨੇ ਕਿ ਸਕਾਊਟ ਨਾਲ ਬੰਦੇ ਹੁੰਦੇ ਆ।
ਲਾਲਾ B three B three gear ਆਗਾ, ਸਤਾਰਾਂ ਸੌ ਚੱਕਰ, ਵੀਹ ਤਵੀਆਂ ਬਾਹੇ ਹੋਏ ਚ ਫੁੱਲ ਡੂੰਗੀਆਂ ਜਾਂਦੀਆਂ ਹਨਾ ਨੋਨੀ ਬਾਈ। ਆ ਤੇਰੇ ਪੜਾਕੇ ਪਈ ਜਾਂਦੇ ਆ ਝੋਨਾ ਉੱਧਰ। ਹਰੇਕ ਗੇਅਰ ਚ ਕਿਹੜਾ ਲਾਈ ਆ, ਮਾੜੀ ਮੋਟੀ ਰੇਸ ਕਰਗਾ ਫੇਰ ਹੀ ਚੱਲੂ। ਓਏ ਨੋਨੀ ਬੱਟਾਂ ਢਾਹੀ ਜਾਨਾਗਾ। ਹਜੇ ਤਾਂ ਭੱਠੀ ਦੀ ਮੁਸ਼ਕ ਹੋਣ ਹੋਣ ਲੱਗੀ ਆ ਰੰਗ ਦੀ। ਸੀ ਟੂ ਸੀ ਟੂ ਗੇਅਰ ਆ, ਉਹੀ ਦੋ ਹਜ਼ਾਰ ਚੱਕਰ ਕੀਤੇ ਹੋਏ ਆ। ਹਜੇ ਛੋਟੇ ਗੇਅਰ 'ਚ ਨਾ ਤਾਂ ਖੁੱਬਦਾ ਹੁੰਦਾਗਾ, ਕਿਉਂਕਿ ਚੱਕਰ ਪੈ ਜਾਂਦਾ, ਉਹਨਾਂ ਸਪੀਡ ਨਹੀਂ ਮਿਲਦੀ tractor ਨੂੰ। ਮੋੜਾਂ ਤੇ ਆ ਕੇ ਜ਼ਰੂਰ ਫੁੱਲ ਦਬਦਾ ਬ੍ਰੇਕਾਂ ਤੇ। ਸੋਹਣੀ ਪਰਫਾਰਮੈਂਸ ਆ ਓਰੀਜਨਲ ਦੇ, ਜਿਹੜੇ ਕਹਿੰਦੇ ਸੀ ਓਰੀਜਨਲ ਚੱਲਦੇ ਨਹੀਂ, ਮਿੱਟੀ ਦੇਖ ਲਓ ਫੁੱਲ ਫਸਦੀ ਆ ਟਾਇਰਾਂ 'ਚ। ਓਰੀਜਨਲ tractor ਆ, ਹਜੇ ਤੱਕ ਇਹਦੀ ਪੰਪ ਦੀ ਜਿਹੜੀ ਸੀਲ ਵੀ ਪੈਕ ਆ ਮਿੱਤਰੋ, ਠੀਕ ਆ। ਪਰ ਹਜੇ ਐਵੇਂ ਕਹੀਏ ਦੂਜੇ ਜਿਹੜੇ ਨਾਨ ਟਰਬੋ ਨੇ ਉਹਦੇ ਮੁਕਾਬਲੇ ਸਾਨੂੰ ਪਰਫਾਰਮੈਂਸ ਇੰਨੀ ਖੁਸ਼ ਨਹੀਂ ਲੱਗੀ, ਪਰ ਵਾਹਿਆ ਹੋਇਆ ਬਾਣ ਸੀ ਟੂ ਗੇਅਰ ਆ, ਸੀ ਥ੍ਰੀ ਲੱਗਦਾ ਨਹੀਂ,
L D B three ਨਾ ਆਵਾ।
ਡੀ ਵਨ ਆ।
ਤੇ ਮਿੱਟੀ ਮੁੱਟੀ ਪੂਰੀ ਆ ਪਿੱਛੇ।
ਲੈ ਲੈ
ਤੇ ਮੈਨੂੰ ਲੱਗਦਾ ਸਾਰਾ ਹਰੀ ਬਾਦੂ ਜਿਹਨੂੰ ਨਾ ਰੋਕਿਆ ਨੋਨੀ ਨੂੰ।
ਮੜਾ ਉਰਾ ਮੋੜ ਲੈ ਕੇ ਪਰਾਂ ਪਰਾਂ ਲਈ ਜਾਂਦਾ।
ਉਹ ਬਾਗੀਆਂ ਦੀਆਂ ਤਵੀਆਂ ਵਾਲੀਆਂ ਖੁੱਲੀਆਂ ਹੋਈਆਂ ਨੇ। ਓਏ ਚਾਰ ਸੌ ਚੱਕਰ ਤੋੜ ਰਿਹਾ tractor, ਚਾਰ ਸੌ।
ਕਿੰਨੇ ਹੀ ਚੱਕਰ ਤੋੜਦਾ ਉਹ ਹਜੇ ਦੰਦ ਕੱਢਦਾਗਾ। ਚਾਰ ਸੌ ਚੱਕਰ ਤੋੜਦਾ ਅੱਜ ਡੀ ਵਨ ਚ ਆਹ ਵਨ ਦੇ ਵਿੱਚ। ਤੀਹ ਦੋ ਵਾਰੀ ਪਹਿਲਾਂ ਵੀ ਵਾਹਿਆ ਹੋਊਗਾ, ਅੱਜ ਮੈਨੂੰ ਲੱਗਦਾ ਤੀਜੀ ਵਾਰ ਵਾਹੀ ਜਾਂਦੇ ਆ। ਵੀਹ ਤਵੀਆਂ ਨੇ ਮਿੱਟੀ ਦੀਆਂ ਫੁੱਲ ਭਰੀਆਂ ਨੇ। ਜੇ ਮੋਡੀਫਿਕੇਸ਼ਨ ਕਰਵਾਇਆ ਤੁਹਾਨੂੰ ਉਹ ਵੀ ਦਿਖਾਵਾਂਗੇ ਰਿਜ਼ਲਟ ਪਿੱਛੇ ਕੀ ਨਿਕਲਦਾ ਇਹਦਾ।
ਉਹ ਤਵੀਆਂ ਦੇਖ ਕੇ ਭਰਤੀਆਂ ਨੇ।
ਓਏ ਕਿੰਨੇ ਚੱਕਰ ਆ?
ਐਲਈਡੀ ਚ
ਦੋ ਹਜ਼ਾਰ ਕਰ, ਦੋ ਹਜ਼ਾਰ ਆਰਪੀਐਮ।
ਜਿਹੜੀ
ਓਏ ਕਿੰਨੇ ਤੇ ਆ ਜਾਂਦਾ?
ਦੋ ਹਜ਼ਾਰ ਸਤਾਰਾਂ ਸੌ ਦੇ
ਸਤਾਰਾਂ ਸੌ ਤੇ ਆਉਂਦਾ।
ਥ੍ਰੀ ਲਾਈ
ਸੀ ਥ੍ਰੀ
ਉਹ ਸੀ ਥ੍ਰੀ
ਕਿਹੜਾ ਗੇਅਰ ਹੋਊ?
ਉਹੀ ਡੀ ਵਨ
ਖਾਲੀ ਤੇ ਖਾਲੀ ਪਾਈ ਜਾਂਦਾ।
ਲੱਤ ਮਾਰੇ ਮਾਰਦਾ
ਹੂੰ ਹਵਾ ਵਾਲੀ ਹੋਊ ਕਿ ਘੱਟ ਆ?
ਸੀ ਥ੍ਰੀ।
ਸੀ ਥ੍ਰੀ ਗੇਅਰ ਲਾਉਂਦਾ
ਇਹ ਤਾਂ ਚੱਲਣਾ ਹੀ ਨਹੀਂ।
ਜਿਹੜਾ ਡੀ ਵਨ ਤੋਂ ਵੱਡਾ ਗਾ ਤੇ ਡੀ ਟੂ ਤੋਂ ਛੋਟਾ।
ਉਹਦਾ ਬਾਲਾ ਵੱਡਾ ਗੇਅਰ ਆ।
ਬੰਦ ਨਹੀਂ ਹੁੰਦਾ ਪਰ ਦਬਦਾ ਜ਼ਰੂਰ ਆ। ਪੰਦਰਾਂ ਸੌ ਚੱਕਰ ਆ, ਦੋ ਹਜ਼ਾਰ ਤੋਂ ਪੰਦਰਾਂ ਸੌ ਤੇ ਆ ਗਿਆ। ਤੇ ਇਹ ਤੋਂ ਬਾਅਦ ਕੋਈ ਗੇਅਰ ਹੈ ਨਹੀਂ ਇਹਦਾ, ਦੋ ਰਹਿ ਗਏ ਉਹ ਹਾਈ ਵਾਲੇ ਨੇ, ਉਹ ਤਾਂ ਸੜਕ ਰੋਡ ਵਾਲੇ। ਡੀ ਵਨ ਹੀ ਦੁਬਾਰੇ ਲਾਇਆ ਗਾ।
ਡੀ ਥ੍ਰੀ ਦੇ ਵਿੱਚ
ਡੀ ਡੀ ਥ੍ਰੀ ਚ ਕਿ ਟੂ ਚ?
ਸੀ ਥ੍ਰੀ ਸੀ ਥ੍ਰੀ ਸੀ ਥ੍ਰੀ।
ਡੀ ਟੂ ਲਾਈ। ਓਏ ਨਾਨੀ ਫੁੱਲ ਕੇ ਨਹੀਂ ਚੱਲਦਾ ਹਜੇ, ਰੈਲਾ ਨਹੀਂ ਹੋਇਆ tractor ਵੈਸੇ ਵੀ। ਪਰ ਇਹ ਗੱਲ ਇੱਕ ਆਪਾਂ ਕਹਿ ਦੀ
ਉਹ tractor ਚੱਕਰ ਤਾਂ ਨਹੀਂ ਤੋੜ ਰਿਹਾ, ਸਲਿੱਪ ਮਾਰੀ ਜਾਂਦਾ। ਸੀ ਥ੍ਰੀ ਆ ਸੀ
ਤੇ ਉਹ ਗੱਲ ਥੋੜੀ ਸਰਾਸਰ ਝੂਠੀ ਆ ਜਿਹੜੀ ਕੀ ਕਹਿੰਦੇ ਆ ਮੋਡੀਫਿਕੇਸ਼ਨ ਤੋਂ ਬਿਨਾ ਚੱਲਦਾ ਨਹੀਂ ਜੌਂਡੀਅਰ। ਬਹੁਤ ਸੋਹਣੀ ਪਰਫਾਰਮੈਂਸ ਦੇਈ ਜਾਂਦੇ ਨੇ, ਇੰਨਾ ਜਿਹੜਾ ਨਿੰਦ ਰੱਖਿਆ। ਤੇ ਹਾਲਾਂਕਿ ਇੱਕ ਟਰਬੋ tractor ਆ ਜਿਹੜਾ, ਉਹ ਦੂਜਿਆਂ ਨਾਲੋਂ ਥੋੜੀ ਜਿਹੀ ਘੱਟ ਹੀ ਸੋਹਣੀ ਪਰਫਾਰਮੈਂਸ ਦਿੰਦਾ, ਜਿਹੜਾ ਕੰਪਨੀ ਫਿਟਡ ਟਰਬੋ ਹੋਵੇ।
ਵੇਟ ਪਾਉਣੇ ਪੈਣਗੇ ਜਾਂ ਵੱਡੇ ਟਾਇਰ ਪਾਉਣੇ ਪੈਣਗੇ।
ਟਾਇਰ
ਇੱਕ ਕੰਮ ਕਰ ਲੈ, tractor ਚੱਕਰ ਤਾਂ ਨਹੀਂ ਤੋੜ ਰਿਹਾ ਜਿਹੜੇ ਗੇਅਰ 'ਚ ਵਾਹੀ ਦੇ ਆ।
ਹਾਂ, ਕੀ ਪਰਫਾਰਮੈਂਸ ਰਹੀ ਆ ਬਾਈ ਜੀ?
ਓਕੇ ਓਕੇ, ਤੂੰ ਮਿੱਟੀ ਦੇ ਦੇਖ ਤਾਂ ਵੀ ਐ ਮੋੜਦੀ ਜਦੋਂ ਜਾਂਦਾ, ਜਦੋਂ ਗੇਅਰ ਵੱਡਾ।
ਆਪਣੇ ਲਈਏ ਜੀ
ਕਿਹੜਾ ਆ, ਕਿਹੜਾ ਗੇਅਰ ਲਾ ਲੈਣੇ?
ਡੀ ਟੂ ਨਾ ਹੋਵੇ
ਹਾਂ
ਬਾਈ। ਜਿਹੜੇ ਕਹਿੰਦੇ ਨੇ ਪਰਫਾਰਮੈਂਸ ਦਿੰਦੇ ਨਹੀਂ ਇਹ ਓਰੀਜਨਲ, ਕੀ ਸਲਾਹ ਉਹਨਾਂ ਨੂੰ?
ਯਾਰ, ਜਿਹੜੇ ਹਿਸਾਬ ਨਾਲ ਆਪਾਂ ਨਾਰਮਲ ਖੇਤੀ ਮੰਨ ਲਓ ਵੀ ਆਪਾਂ ਕਿਹੜਾ ਕੋਈ ਟੋਚਨ ਨਾ ਟੋਚਨ ਮੁਕਾਬਲਿਆਂ 'ਚ ਜਾਣਾ, ਉਹ ਉਵੇਂ ਕੋਈ ਮਾੜਾ ਨਹੀਂ, ਬਸ ਸ਼ੌਂਕ ਦੇ ਦੰਦ ਪਾਉਣੇ ਆ, ਕੋਈ ਮਾੜਾ ਨਹੀਂ ਹੈਗਾ।
ਆਪਾਂ ਪਹਿਲੀ ਵਾਰ ਚਲਾਇਆ ਇਹ ਓਰੀਜਨਲ। ਹਾਂ
ਜੇ ਕਰਨੀ ਆ ਹਵਾ ਫਿਰ ਕੁਛ ਮਰਜ਼ੀ ਕਰਾ ਦੇ।
ਹਾਂ
ਹੁਣ ਸਾਰੀਆਂ ਤਵੀਆਂ ਖੋਲੀਆਂ ਹੋਈਆਂ, ਵੀਹ ਤਵੀਆਂ, ਤੀਰ ਤੀਰ ਲੱਗ ਰਹੀ ਹੈ ਬਈ ਯਾਰ।
ਹਾਂ,
ਪਹਿਲਾਂ ਦੂਰ ਇਹਦੀ ਲੱਗੀ ਹੋਈ, ਤੀਰ ਆਪਾਂ ਲਾਤੀ।
ਤੇ ਬਾਕੀ ਤੂੰ
ਹੁਣ ਆ ਚੌਰ ਚੌਥਾ ਕਿਹੜਾ ਹੈ?
ਪਾਵਾਂ ਟੋਚਨ ਝੋਟੇ ਨਾਲ।
ਦੇਖ ਮਿੱਟੀ ਉਹ ਤਵੀਆਂ ਕੋਲੇ ਦਿਖਾ ਕੇ ਦੇਖ ਦੇਖ,
ਹਾਂ ਜੀ, ਹਾਂ ਜੀ, ਦਿਖਾ ਦਿੰਨੇ ਜੀ।
ਓਏ ਝੋਟੇ ਝੋਟੇ ਨਾਲ ਪਾਵਾਂ ਟੋਚਨ।
ਦਿਖਾਓ ਦਿਖਾਓ ਗੁਰਮੇਲ, ਆਹ ਦੇਖ ਤਵੀਆਂ ਦੇਖ।
ਤੁਹਾਡੇ ਵਾਲਾ ਤੁਰਦਾ ਨਹੀਂ ਇੱਥੇ, ਪਰ ਤੋਰਾ ਪੰਜਵੇਂ ਗੇਅਰ ਚ
ਨਾ ਗੇਲੀ ਨਾ ਡਰਾਣਾ।
ਹੈਂ।
ਹੈ ਉਹ ਬਈ jagga boss ਹੋਇਆ ਉਹ। ਆਹ ਸਿੰਪਲ ਚੀਜ਼ ਹੈ ਯਾਰ।
ਮੇਰੇ ਵਾਲਾ ਮੇਰੇ ਵਾਲਾ ਲਿਆਉਣਾ ਆ।
ਹੈ
ਲਖਵਿੰਦਰ ਮਾਨ ਕਹਿੰਦਾ ਮੈਂ ਤਾਂ ਫਾਰਮ ਸੱਠ ਛੱਤ ਲਾ ਕੇ।
ਉਧਰ ਪਾਵਾ ਬਾਬੇ ਜ- ਜਸਵੀਰ ਵਾਲਾ ਲਿਆਉਣੇ।
ਹਾਂ, ਮੈਂ ਵੀ ਆਖਾ ਕਿਹਦੇ ਨਾਲ ਲਈ ਜਾਂਦਾ।
ਉਹ ਬੀ ਟੂ ਚ ਤਾਂ ਜਮੀ ਤੋਰਾ ਐ ਲਾ, ਉੱਤੇ ਸਵਾਦ ਚ ਨਹੀਂ ਆਉਂਦਾ, ਬੀ ਥ੍ਰੀ ਚ ਸਹੀ ਆ।
ਪ੍ਰਿੰਸ ਕਹਿੰਦਾ ਉਹ ਕਹਿੰਦਾ ਪ੍ਰਿੰਸ ਇਹ ਵੇਟ ਦੇਣ ਨੂੰ ਫਿਰਦਾ, ਉਹਨੂੰ ਕਹਿੰਦਾ ਵੇਟ ਤੂੰ ਆਪਦੇ ਵਾਲੇ ਤੋਂ ਲਾ ਲਾ। ਉਹ ਉਹਦੇ ਰਿੰਬ ਤੋਂ ਲਾ ਕੇ ਲਿਆਉਣਾ ਯਾਰ,
ਲੱਗਦੀ ਨਹੀਂ ਤੇ ਪੁੱਠੇ ਕਰਾਏ ਹੋਏ ਇਹਦੇ।
ਨਾ ਪੁੱਠੇ ਕਰਾਏ ਹੋਏ ਆ।
ਉੱਥੇ ਕਰਾ ਕੇ ਲਿਆਉਣਾ
ਹੋਰ
ਇਹਨੂੰ ਤਾਂ ਜੌਂਡੀਅਰ ਵਾਲੇ ਲਿਆਉਣੇ ਪੈਣਗੇ, ਚੁਰੰਜਾ ਜ਼ੀਰੋ ਪੰਜ ਵਾਲੇ।
ਕਾਹਤੋਂ
ਇਹਨੇ ਟਾਇਰ ਨਾ ਪੁੱਠੇ ਕਰਤੇ,
ਥੋੜਾ ਤਾਂ ਲੱਗਦੇ
ਬਾਹਰ ਤਾਂ ਕਰਾਏ ਆ।
ਸਾਡਾ ਸਾਡਾ ਹਾਲ ਜ਼ੋਰ ਲੱਗ ਗਿਆ ਜੱਗੇ ਲਈ, ਕਹਿੰਦਾ ਥੋੜੀ ਲੈ ਦੇ
ਇਹ ਲਈ ਦਿਲ ਹੀ ਤੋੜਦਾ ਯਾਰ।
ਸਲਿੱਪ ਦਾ ਮਰੀ ਜਾਂਦਾ।
ਵਜਨ ਨਹੀਂ ਹੈਗਾ ਇਹਨਾਂ ਦੇ ਪਿੱਛੇ।
ਉਹਦੇ ਵਾਲੀ ਵੀਡੀਓ ਦਿਖਾਣਾ ਮੇਰੇ ਵਾਲੀ ਜਦੋਂ ਚੱਲਦਾ ਸੀ।
ਦੇ ਤਵੀਆਂ ਦੇ
ਦਿਖਾਵਾਂਗੇ। ਉਹ ਆ ਹਲਕੇ ਵੱਧਣ ਤੇਰੇ ਵਾਲਾ ਛੱਬੀ ਕੁਆਂਟਲ ਦਾ, ਇਹ ਭਾਈ ਬਾਈ ਕੁਆਂਟਲ ਦਾ ਵਜਨ ਬਾਹਲਾ ਫਰਕ।
ਉੱਤੇ ਬਹਿ ਨੇ
tractor ਤੇ ਆ ਉੱਤੇ ਬਹਿ ਜਾਓ, ਫਰਕ ਤਾਂ ਪੈ ਜੂ।
ਹਾਂ, ਉੱਤੇ ਬਹਿ ਜਾਓ, tractor ਤੇ ਬਹਿ ਜਾਓ, ਬੈਠੇ ਦੋਨੇ ਓਏ, ਬਾਹਲਾ ਫਰਕ ਪਊ। ਆਹ ਦੇਖ ਕਿੱਡਾ ਢਿੱਡ ਵਾਲਾ।
ਟਾਇਰਾਂ ਨਾਲ ਨਾ ਲੰਕ ਜੇ, ਉਹ ਟਾਇਰਾਂ ਨਾਲ ਨਾ ਲੰਕ ਜੇ।
ਹਾਂ ਓਏ, ਨਾਲ ਨਾਲ ਛਾਲਾਂ ਮਾਰੀ ਜਾਇਓ,
ਤਵੀਆਂ ਦੇ ਬਈਏ, ਤਵੀਆਂ ਦੇ
ਤਵੀਆਂ ਤੇ ਬਹਿ ਜਾਓ,
ਟਾਇਰਾਂ 'ਚ ਵੜ ਜੀਏ ਜਾਂ ਸਲਿੱਪ ਘੱਟ ਮਾਰੂ।
ਮਿੱਟੀ ਪਾ ਦੇਣੇ ਟਾਇਰਾਂ 'ਚ।
ਹਾਂ
ਉਹਨੂੰ ਕਹੋ ਫੁੱਲ ਰੇਸ ਤੇ ਬਹਿਣਾ ਯਾਰ।
ਦਾ ਮੋੜੀ ਫੁੱਲੇ ਇਹਦੀ ਕਿਹੜਾ ਬਾਜ ਦਾ ਪਤਾ ਲੱਗੂ ਤੈਨੂੰ, ਜੇ ਫੁੱਲ ਕਰ ਲੈ ਭਾਵੇਂ ਅੱਧੀ ਕਰ ਲੈ।
ਐਸਾ ਖਤਾਰਾ ਇਹਦਾ ਮਾਰਦਾ ਨਹੀਂ।
ਢੋਲਕੀ ਕੱਢਣ ਨਹੀਂ ਪਊ ਯਾਰ, ਆ ਤਾਂ ਰੋਜ਼ ਹੀ ਨਹੀਂ ਖੁਸ਼ ਕਰਦੀ ਇਹਦੀ ਆਵਾਜ਼।
ਗਾਗਣਾ ਵਾਲਾ ਸੱਦੂ ਉਹ
ਗੇਲੀ ਇੱਧਰਲੇ ਟਾਇਰ ਤੇ ਬਹਿ ਜਾ ਓਏ ਤੂੰ ਕੱਲਾ।
ਫਰਕ ਪੈ ਜੂ ਉਹ ਜ਼ਿਆਦਾ ਸਲਿੱਪ ਇੱਥੋਂ ਬਣਾ ਜਾਵੇ
ਹਾਂ, ਇੱਥੋਂ ਤਵੀਆਂ ਸਿੱਧੀਆਂ
ਤਵੀਆਂ ਜਾਂ ਬਾਂਹ ਚੜਾ ਜਾਂਦੇ ਕਰ tractor ਦੇ ਟਾਇਰਾਂ ਤਵੇ ਨਾਲ ਘੁੰਮਦੇ ਹੋਣ ਨਾ, ਗੱਲ ਜੀ ਨਹੀਂ ਬਣ।
ਉਹ ਗੇਲੀ ਵਾਲੀ ਘਮਾਉਂਦਾ ਗੱਲਾ,
ਉਹੀ ਘੁਮਾਉਂਦਾ
ਇਹਦੇ
ਆਹ ਚੱਕਰ ਨਹੀਂ ਪੈਂਦਾ tractor ਦਾ, ਭੈਣ ਚ ਵੱਜ ਜਾਂਦਾ
ਨੋਨੀ ਗੱਪ ਮਾਰਦਾ।
ਚੱਕਰ ਨਹੀਂ ਤੋੜਦਾ, ਗੱਪ ਮਾਰੀ ਜਾਂਦਾ ਨੋਨੀ।
ਬਸ ਇਹ ਉਹ ਆ
ਉਹਨੇ ਗੇਰ ਹੀ ਦੂਜਾ ਹੀ ਲਾ ਲਿਆ ਵੀਰੇ।
ਪਹਿਲਾਂ ਕਿਹੜਾ ਤੋੜਦਾ ਨੇ ਚੱਕਰ ਤਾਂ ਸਾਡੇ ਵਾਲੇ ਤੋੜੇ ਜਾਂਦੇ ਸੌ ਸੌ ਡੂਢ ਡੂਢ ਸੌ ਤੋਂ।
ਗੇਰੀ ਸਾਰੇ ਤੰਨੇ ਤੇ।
ਓਏ ਪਏ ਉਵੇਂ ਨਹੀਂ ਯਾਰ, ਤੂੰ ਤਾਂ ਉਵੇਂ ਕਹੀ ਜਾਂਦਾ, ਤਵੀਆਂ ਤਾਂ ਘਟਾਓ ਬਈ ਯਾਰ।
ਇਹ ਐਂ ਕਹਿੰਦੇ ਆ ਓਰੀਜਨਲ ਚੱਲਦੇ ਨਹੀਂ ਜੌਂਡੀਅਰ ਆ।
ਤਵੀਆਂ ਜੋ ਆਹੀ ਤਵੀਆਂ ਤੇ ਚੱਲਿਆ ਸੀ ਉਹਦੇ,
ਆਪਾਂ ਐਂ ਕਹਿੰਦੇ ਆ, ਕਹਿੰਦੇ ਕਹਿੰਦੇ
ਓਏ ਉਵੇਂ ਨਹੀਂ ਕਹਿੰਦੇ ਬਈ ਯਾਰ, ਤੂੰ ਤਵੀਆਂ ਤਾਂ ਦੇਖ ਲੈ ਯਾਰ, ਵੀਹ ਖੋਲ ਕੇ ਕੌਣ ਚਲਾਉਂਦਾ ਯਾਰ ਸਾਰੀਆਂ ਤਵੀਆਂ।
ਚਲਾਇਆ ਕਹਿਣੀ ਉਹਦੇ ਅਸੀਂ ਚਲਾਏ ਨੇ ਕਲਰਾਂ 'ਚ।
ਓਏ ਬਾਹੀ ਤਾਂ ਨਹੀਂ ਆਪਾਂ ਕਰਦੇ ਸਾਰੀਆਂ ਖੋਲ ਕੇ।
ਤੇਰੇ ਵਾਲੇ ਨੂੰ ਤਕੜਾ,
ਤਾਂ ਹੀ ਇਹ ਪੰਪ
ਹੈਂ,
ਤੇਰੇ ਵਾਲੇ ਨੂੰ ਤਕੜਾ
ਕਰਾਉਣ।
ਮੇਰੇ ਨਾਲੋਂ ਤਕੜਾ
ਤਕੜਾ ਤੇਰੇ ਵਾਲਾ। ਤੇਰੇ ਵਾਲਾ ਤਾਂ ਉਹਦੇ ਐਂ ਕਰਦਾ ਸੀ,
ਲੈਵਾਂ ਮੈਂ, ਲੈਵਾਂ ਮੈਂ।
ਆ ਨਹੀਂ ਨਹੀਂ ਠੰਡ ਰੱਖ ਐਵੇਂ ਤੂੰ ਸ਼ਰਤ।
ਆਹ ਦੇਖ ਤੂੰ ਮਿੱਟੀ ਦੇਖ ਓਏ, ਤੋੜਦਾ ਨਾ ਓਏ।
ਹਾਂ ਹਾਂ
ਕਰਾਹੇ ਵਾਂਗੂ ਘੁੰਮਦਾ ਹਨਾ ਕਰਾਹਾ, ਮੈਂ ਤਾਂ ਨਾ ਇਹਦਾ ਕਰਾਹਾ ਲਾ ਰੱਖਿਆ ਅੱਗੇ ਹਨਾ।
ਉਹ ਵਾਹ ਗੇਲੀ ਵਾਹ ਓਏ।
ਗੈਲੀ ਤੋਂ ਤਗੜਾ tractor ਪਿੰਡ 'ਚ ਨਹੀਂ ਹੈਗਾ। ਇਹ ਇਹ ਗੱਲ ਮੰਨ ਜਾ,
ਮੇਰੇ ਤੋਂ ਤਕੜਾ ਨਹੀਂ ਹੈਗਾ,
ਹੈਂ,
ਗੇਲੀ ਤੋਂ ਤਗੜਾ tractor ਨਹੀਂ ਹੈਗਾ।
ਮੇਰੇ ਤੋਂ ਤਕੜਾ tractor ਨਹੀਂ ਕੋਈ ਵੀ।
ਗੇਲੀ ਥਾਪੀ ਮਾਰ ਕੇ ਕਹਿੰਦਾ।
ਇੱਕ ਜਿਹੜਾ ਚੇਰੀ ਤੇ ਲਾ ਕੇ ਦੇਖੋ ਕਿੰਨਾ ਕੁ ਕਿੰਨਾ ਕੁ ਬਾਜ ਦਸ ਸਲਿੱਪ ਘੱਟ ਦਊ।
ਗੇਲੀ
ਕਿਵੇਂ ਕਰੀ ਤੇ ਕਿਹੜਾ ਲਾ ਕੇ ਦੇਖੋ, ਕਹਿੰਦਾ ਸਲਿੱਪ ਨਹੀਂ ਦਿੰਦਾ।
ਗੇਲੀ ਥਾਪੀ ਮਾਰ ਓਏ।
ਇਕੱਠੀਆਂ ਕਰ ਦੇ,
ਉਧਰ ਕਰ ਲੈਨੇ ਆ।
ਓਕੇ ਲੈ ਜਾ।
ਕੀ ਕਹਿੰਦਾ ਸੀ? ਕਹਿੰਦਾ ਜਰੀ ਦੇ ਗੇੜਾ ਲਾ ਕੇ ਦੇਖ।
ਮੈਂ ਕਿਹਾ ਚਰੀ ਦਾ ਦੇਖ ਉੱਡਦਾ ਕਿੰਨਾ ਕਾ,
ਗੇਲੀ ਮੁਸ਼ਕ ਆਈ ਜਾਂਦੀ ਹੈ, ਕਾਹਦੀ ਆਉਂਦੀ ਆ?
ਮੁਸ਼ਕ ਮਾਰਨ ਲੱਗੀ ਭੱਠੀ ਚੋਂ।
ਆਏ ਹਾਏ,
ਹੂੰ
ਉਹ ਜਦੋਂ ਨੋਨੀ ਬਹਿੰਦਾ ਸੂਈ ਚੱਕਦਾ ਗਰਮ ਵਾਲੀ, ਉਹ ਨਹੀਂ ਚੱਕਦਾ।
ਹੁਣ ਜਾਗਦਾ ਤਾਂ ਬਾਗੜੀ ਦਾ ਚੰਗੀ ਭਲੀ ਦੀ ਚੱਕਣ ਲਾ ਦਿੰਦੇ ਨੇ ਸੂਈ।
ਕਿਵੇਂ?
ਆਹ ਸਪੀਡ ਤੇ ਬਹੁਤ ਸੋਹਣੀ ਪਾਹੀ ਹੂੰ।
ਆ ਧੂਆਂ ਦਿਖਾਉਂਦਾ, ਧੂਆਂ ਮਾਰਦਾ ਬਈ ਧੂਆਂ। tractor ਬਹੁਤ ਨਵਾਂ tractor ਧੂਆਂ ਮਾਰ ਲਿਆ। ਕੰਪਨੀ ਦਾ ਇਹ ਪੰਜ ਘੰਟੇ ਹੋਏ ਨੇ ਲਿਆਂਦੇ ਨੂੰ, ਧੂਆਂ ਬਹੁਤ ਮਾਰ ਲਿਆ।
ਸਾਢੇ ਪੰਜ ਹੋ ਗਏ, ਸਾਢੇ ਪੰਜ ਹੋ ਗਏ।
ਸਾਢੇ ਪੰਜ ਘੰਟੇ ਹੋ ਗਏ। ਲਿਆਣਾ ਪਊ jagga boss ਕੋਲੇ, ਤੂੰ ਨਹੀਂ ਲੋਟ ਆਉਂਦਾ।
ਲਿਜਾਣੀ ਪੂ।
ਲਿਆਣਾ ਪਊ jagga boss ਕੋਲੇ।